डायरेक्टर साहब, आप हंस नहीं सकते।
ਕਿਉਂ ਨਹੀਂ ਹੱਸ ਸਕਦੇ? ਡਾਇਰੈਕਟਰ ਦੀ ਫੀਲਿੰਗਸ ਨਹੀਂ ਹੁੰਦੀਆਂ? ਅਸੀਂ ਹੱਸ ਨਹੀਂ ਸਕਦੇ?
ਨਾ, ਨਾ। ਤੁਸੀਂ ਔਨ ਵਰਕ, ਨਹੀਂ, ਔਨ ਵਰਕ ਤੁਸੀਂ ਦੰਦ ਘਰ ਛੱਡ ਕੇ ਆਏ।
काश ऐसे हो सकता।
ਡਾਇਰੈਕਟਰ ਵਿਚਾਰਾ ਕਲਪ ਚੁੱਕਿਆ ਹੋਇਆ ਪੂਰੀ ਤਰ੍ਹਾਂ।
मैं नहीं ठीक, ये मेरी बातें नहीं सुनते भाई।
ਉਹ ਪਿੱਛੇ ਡਾਂਡੀਆਂ ਖੇਡਣ ਡਈ।
ਇਹਨੇ ਦੁਖੀ ਕੀਤਾ ਹੈ, ਖਾ ਖਾ ਕੇ ਮੋਟੀ ਹੋਈ ਜਾਂਦੀ। ਤੁਹਾਨੂੰ ਕਰਨਾ ਪੈਂਦਾ, ਸਾਰਾ ਕੁਝ ਜਾਈ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਅਸੀਂ ਫਿਰ ਜਾ ਰਹੇ university. ਆਪਾਂ ਇੱਕ ਨਿਊ ਪ੍ਰੋਜੈਕਟ ਕਹਿ ਸਕਦੇ ਲੈ ਕੇ ਆ ਰਹੇ ਹਾਂ ਤੇ ਉਹ ਤੁਹਾਨੂੰ ਦਿਖਾਵਾਂਗੇ BTS, ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ ਤੇ ਕੀ ਸ਼ਦਾਕ ਹੋ ਰਹੇ ਆ। ਸੋ ਚੱਲਦੇ ਹਾਂ university, ਮਿਲਦੇ ਹਾਂ ਉੱਥੇ ਜਾ ਕੇ।
University ਪਹੁੰਚਣ ਤੋਂ ਬਾਅਦ 'ਚ ਉੱਥੇ ਲੈਕਚਰ ਲੱਗ ਰਿਹਾ ਸੀ, ਜੋ ਮੇਰਾ ਨਹੀਂ ਸੀ, ਬਾਕੀ ਬੱਚਿਆਂ ਦਾ ਸੀ। ਇਸ ਕਰਕੇ ਮੈਂ ਨੀਚੇ ਬੈਠ ਗਈ ਸੀ ਤੇ ਕੁਝ ਸਕ੍ਰਿਪਟ ਦੀਆਂ ਕੁਝ ਸੀਨ ਲਿਖਣੇ ਸੀ ਤੇ ਮੈਂ ਕਿਹਾ ਚਲ ਬੈਠ ਕੇ ਸੀਨ ਲਿਖ ਲਈਏ। ਤੇ ਉਹ ਵੇਖਦੇ ਵੇਖਦੇ ਮੈਨੂੰ ਪਤਾ ਲੱਗਾ ਬਈ ਮੇਰੇ ਮੱਥੇ ਦੇ ਉੱਤੇ ਇੱਕ ਬਲਬ ਜਿਹਾ ਜਗ ਰਿਹਾ। ਮੈਂ ਕਿਹਾ ਚਲੋ ਕੋਈ ਨਹੀਂ, ਚੱਲਦਾ ਰਹਿੰਦਾ। ਫਿਰ ਇਹ ਜਿਹੜੇ ਦੋ ਚਾਰ ਸੀਨ ਮੈਂ ਲਾਸਟ ਫਾਈਨਲ ਕਰਨੇ ਸੀ, ਫਿਰ ਮੈਂ ਸੀਨ ਲਿਖਣ ਲੱਗ ਪਈ। ਮੈਂ ਕਿਹਾ ਉਨੀ ਦੇਰ ਨੂੰ ਬਾਕੀ ਬੱਚੇ ਆ ਜਾਣਗੇ ਲੈਕਚਰ ਲਾ ਕੇ।
ਸੋ ਅਸੀਂ ਹੁਣ ਫਿਰ ਸਾਡਾ ਦੋ skit ਹੈਗੀਆਂ ਆ, ਦੂਸਰੇ ਦਾ ਕਰਕੇ ਆਏ ਆ। ਪਹਿਲਾਂ ਮੈਂ ਤੁਹਾਨੂੰ ਮਿਲਾ ਦਾਂ ਵੀ ਸਾਡੀ ਕਲਾਸਮੇਟ ਆ ਜਸਰੀਤ ਕੌਰ, and she is ILR. Basically she is from Iran, right? ਹਾਂਜੀ। You want to say something? ਨਹੀਂ, ਥੋੜ੍ਹੀ ਥੋੜ੍ਹੀ ਹਿੰਦੀ ਆਉਂਦੀ ਹੈ। ਸੋ ਹੁਣ ਅਸੀਂ ਮਤਲਬ ਜਿਹੜੀ ਦੋ skit ਹੈਗੀਆਂ ਸਾਡੀਆਂ, ਸਾਡੀ ਇੰਟਰਨਸ਼ਿਪ ਚੱਲਦੀ ਪਈ। ਇਸ ਤੋਂ ਪਹਿਲੇ ਵਾਲੇ ਵਲੋਗ 'ਚ ਤੁਸੀਂ ਦੇਖਿਆ ਹੋਏਗਾ ਤੇ ਉਹਦੇ ਵਿੱਚ ਸਾਨੂੰ ਇੱਕ ਟੈਸਟ ਦੇ ਤੌਰ ਦੇ ਉੱਤੇ ਦੋ skit ਦਿੱਤੀਆਂ ਗਈਆਂ ਵਾ, ਜਿਹਦੇ ਵਿੱਚ ਅਸੀਂ ਡਿਸਆਰਡਰ ਪਰਫਾਰਮ ਕਰਨੇ ਹੈਗੇ ਆ ਤੇ ਉਹਦੀ ਸਾਡੀ ਤਿਆਰੀ ਚੱਲਦੀ ਪਈ ਆ ਤੇ ਉਹਦੇ BTS ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਵਿਖਾਵਾਂਗੇ, ਕਿਉਂਕਿ ਦੂਸਰਾ ਤੇ ਹਲੇ ਅਸੀਂ ਡਿਸਕਸ ਕੀਤਾ ਵਾ, ਪਹਿਲੇ ਦੀ ਸਾਡੀ ਪ੍ਰੈਪਰੇਸ਼ਨ ਚੱਲਦੀ ਪਈ ਆ। ਦੂਸਰਾ ਵੀ ਇੰਟਰਸਟਿੰਗ ਆ, ਅਸੀਂ ਦੋਵੇਂ ਵਿਖਾਵਾਂਗੇ ਵੈਸੇ। ਹੁਣ ਆਪਾਂ ਕਲਾਸ ਚੱਲੇ ਹਾਂ ਫਿਲਹਾਲ, ਲੈਕਚਰ ਹੈਗਾ ਸਾਡਾ 2 ਵਜੇ, ਇਸ ਤੋਂ ਬਾਅਦ ਚੋਂ ਅਸੀਂ ਫਿਰ ਪ੍ਰੈਕਟਿਸ ਕਰਨ ਜਾਣਾ।
ਸੋ ਸਾਡਾ ਇਹ 2 ਵਜੇ ਵਾਲਾ ਲੈਕਚਰ ਹੋ ਗਿਆ ਓਵਰ। ਇਸ ਤੋਂ ਬਾਅਦ 'ਚੋਂ ਅਸੀਂ ਸਾਰੇ ਜਾ ਰਹੇ ਹਾਂ ਪਾਰਕ ਦੇ ਵਿੱਚ ਤੇ ਉੱਥੇ ਫਿਰ ਸ਼ਾਂਤੀ ਹੁੰਦੀ, ਅਸੀਂ ਉੱਥੇ ਪ੍ਰੈਕਟਿਸ ਕਰਦੇ ਹਾਂ। ਕੁੜੀਆਂ ਨੂੰ ਮੈਂ ਇਕੱਠੇ ਕਰ ਲਏ, ਬਾਅਦ 'ਚੋਂ ਭੱਜ ਜਾਂਦੇ ਹੁੰਦੇ ਆ। ਇਸ ਕਰਕੇ ਟਾਈਮ ਸਿਰ ਹੀ ਸਭ ਨੂੰ, ਗਿਣਤੀ ਦੇ ਬੰਦਿਆਂ ਨੂੰ ਇਕੱਠੇ ਕਰਕੇ ਤੇ ਮੈਂ ਉੱਧਰੋਂ ਲੈ ਕੇ ਨਿਕਲੀ। ਤੇ ਸਾਡਾ ਸਾਈਕੋਲੋਜਿਸਟ ਦਾ ਰੋਲ ਜਿਹੜਾ ਸੀ ਉਹ ਪਲੇ ਕਰਨ ਲਈ ਕੋਈ ਤਿਆਰ ਨਹੀਂ ਹੋ ਰਿਹਾ ਸੀ ਤੇ ਇੱਥੇ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਤਰਲੇ ਮਿੰਨਤਾਂ ਮਾਰਨ ਤੇ ਆ ਗਏ ਆਪਾਂ ਕਿ ਸਾਡਾ ਵਾਕਈ skit ਤਿਆਰ ਹੋ ਗਈ ਸੀ ਤੇ ਕੋਈ ਉਹ ਸਾਈਕੋਲੋਜਿਸਟ ਦਾ ਰੋਲ ਪਲੇ ਕਰਨ ਲਈ ਤਿਆਰ ਨਹੀਂ ਸੀ। ਫਿਰ ਇੱਥੇ ਸਭ ਨੂੰ ਸਮਝਾਇਆ ਜਾ ਰਿਹਾ, ਪੰਪ ਦਿੱਤਾ ਜਾ ਰਿਹਾ, ਬਈ ਕੋਸ਼ਿਸ਼ ਕਰੋਗੇ ਤੇ ਕੁਝ ਹੋਏਗਾ, ਬਿਨਾਂ ਕੋਸ਼ਿਸ਼ ਕੀਤੇ ਤੇ ਕੁਝ ਹੋ ਨਹੀਂ ਸਕਦਾ।
ਲੈਕਚਰ ਸਾਡੇ ਖਤਮ ਹੋ ਗਏ ਆ ਤੇ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਹੁਣ ਅਸੀਂ ਅਗਲੀ skit ਦੀ ਪ੍ਰੈਕਟਿਸ ਵਾਸਤੇ ਜਾਂਦੇ ਪਏ ਆ।
Hello guys.
ਹਾਈ।
आज हमारे अंदर के एक्टर बाहर निकलेंगे।
जी, मैं साइकोलॉजिस्ट का रोल प्ले कर रही हूँ जी।
मैं बस डायरेक्टर साहब की हेल्पर, ਸਪੌਟ ਦਾਦਾ।
मैं सिर्फ गल्लों बातों वाली काम कर रही हूँ।
ਹਾਂ, ਇਹਦਾ ਸਭ ਤੋਂ ਵੱਡਾ ਰੋਲ ਹੀ ਇਹਦਾ ਵਾ, ਇਹਨੇ ਬਸ ਮੇਰੇ ਕੋਲ ਬਹਿ ਕੇ ਅਗਲਿਆਂ ਨੂੰ ਥੋੜਾ ਜਿਹਾ
ਇੰਜੋਇਮੈਂਟ। ਹਾਂ, ਐਕਸਪਲੇਨ ਥੋੜਾ ਜ਼ਿਆਦਾ ਕਰਨਾ ਹੈ, ਉਹਨਾਂ ਦੇ ਲੈਵਲ ਤੇ ਡਿੱਗ ਕੇ ਉਹਨਾਂ ਨੂੰ ਐਕਸਪਲੇਨ ਕਰਨਾ।
ਨਹੀਂ ਪੰਪ ਜਿਹਾ ਦੇਣਾ ਹੁੰਦਾ।
With examples, hypothetical examples.
With example, yeah.
Dialogue ਵੀ ਮੈਂ ਦੇ ਦਿੰਦੀ, ਜ਼ਿਆਦਾ ਕੁਛ ਨਹੀਂ, ਬਸ ਇਹਨੇ ਡਾਇਲੋਗ ਨੂੰ ਮੋਲਡ ਹੀ ਕਰਨਾ ਹੁੰਦਾ ਆਪਣੀ ਮਰਜ਼ੀ ਦੇ ਨਾਲ।
ਹਾਂ, ਹਾਂ, ਬੰਦੇ ਨੇ ਸੇਮ ਚੀਜ਼, ਬਸ ਉਹ ਉਹਨਾਂ ਦਾ ਮਾਈਂਡ ਸੈਟ ਹੀ ਆ ਕਿ ਜੇ ਮੈਂ ਕੁਝ ਮੋਲਡ ਕਰਕੇ ਬੋਲਤਾ, ਉਹਨਾਂ ਨੇ ਕਹਿਣਾ ਹਾਂ ਠੀਕ ਆ।
ਨਹੀਂ, ਇਦਾਂ ਨਹੀਂ, ਇਦਾਂ ਬੋਲੋ, ਨਹੀਂ ਇਦਾਂ ਨਹੀਂ ਵਧੀਆ। ਹਾਂ।
ਮੈਂ ਜ਼ਿਆਦਾ ਐਕਸਪੋਜ਼ ਨਹੀਂ ਕਰੂੰਗੀ, ਹੋਰ ਕਲਾਸ 'ਚ ਮੈਨੂੰ ਘੇਰ ਲੈਣਾ ਕਿ।
ਬਾਕੀ ਦਾ ਟੈਲੈਂਟ ਅਸੀਂ ਤੁਹਾਨੂੰ ਆਪਣੀ ਆਉਣ ਵਾਲੀ Skit 'ਚ ਦਿਖਾਵਾਂਗੇ ਕਿ ਅਸਲ ਟੈਲੈਂਟ ਸਾਡਾ।
या थोड़ी सी BTS हम लगाएंगे, बट थोड़े से।
ਹਾਂ, ਐਵੇਂ ਰਾਜ ਦੀਆਂ ਗੱਲਾਂ ਪੂਰੀਆਂ ਥੋੜੀ ਦੱਸੀ ਦੀਆਂ ਹੁੰਦੀਆਂ।
हाँ,
ਇਹ ਜਦੋਂ ਸਾਡਾ ਅਸੀਂ ਪਰਫਾਰਮ ਕਰਾਂਗੇ ਨਾ ਯੂਨੀਵਰਸਿਟੀ, ਉਹ ਸੌਰੀ ਯੂਨੀਵਰਸਿਟੀ ਆ ਆ ਕੇ ਮੂੰਹ 'ਚ ਵੀ University ਚੜਿਆ ਹੋਇਆ।
hospital, full your hospital.
ਅਸੀਂ ਹਸਪੀਟਲ ਜਦੋਂ ਪਰਫਾਰਮ ਕਰਾਂਗੇ, ਉਦੋਂ ਵੀ ਅਸੀਂ ਕਲਿੱਪ ਜ਼ਰੂਰ ਐਡ ਕਰਾਂਗੇ।
Yeah,
ਥੋੜਾ ਜਿਹਾ ਮੈਂ ਇਸ ਚੀਜ਼ ਤੇ ਚਾਨਣਾ ਪਾ ਦਿੰਦੀ ਕਿ ਅਸੀਂ ਹੁਣ ਕਰਨਾ ਕਿਉਂ ਆਏ। ਐਕਚੁਅਲੀ ਇਸ Skit ਦੇ ਵਿੱਚ ਡਿਸਆਰਡਰ ਆ, ਜਿਹੜੇ ਕਿ ਸਾਡੀ ਨੋਰਮਲ ਲਾਈਫ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਕਿਵੇਂ ਵੱਡੀਆਂ ਬਣ ਜਾਂਦੀਆਂ ਆ, ਤੇ ਉਹ ਚੀਜ਼ ਸਾਨੂੰ ਮੈਮ ਨੇ ਪਰਫਾਰਮ ਕਰਨ ਲਈ ਕਿਹਾ ਸੀ ਤੇ ਕਿਵੇਂ ਉਹਦਾ ਟ੍ਰੀਟਮੈਂਟ ਕੀਤਾ ਜਾਂਦਾ ਆ। ਬੜਾ ਕੁਝ ਸਿੱਖਣ ਨੂੰ ਮਿਲੇਗਾ ਤੁਹਾਨੂੰ, ਸੀਰੀਅਸਲੀ ਮਿਲੇਗਾ ਜਦੋਂ ਫਾਈਨਲ ਵਾਲੀ ਵੀਡੀਓ ਆਏਗੀ ਇਹਦਾ।
it is a kind of paper for us.
Yes, ਇੱਕ ਐਗਜ਼ਾਮ ਦੀ ਤਰ੍ਹਾਂ ਹੈ ਕਿ ਮੈਮ ਨੇ ਦੱਸਿਆ ਕਿ ਤੁਸੀਂ ਕੀ ਸਿੱਖਿਆ ਇੰਟਰਨਸ਼ਿਪ ਤੋਂ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ।
After this we got a certificate.
ਯਾ,
ਸਿਰਫ ਇੱਕ ਸਰਟੀਫਿਕੇਟ ਦੀ ਬਦੌਲਤ। ਹਾਂ,
ਨਹੀਂ, ਵੈਸੇ ਵਧੀਆ ਹੀ ਆ, ਸਾਡੇ ਸਕਿੱਲਸ ਹੀ ਡਿਵੈਲਪ ਹੋਣਗੀਆਂ ਇਹਦੇ ਨਾਲ।
ਸਾਨੂੰ ਐਕਸਪੀਰੀਅੰਸ ਮਿਲ ਜਾਏਗਾ ਥੋੜਾ ਜਿਹਾ ਹੋਰ।
ਯੈਸ, ਪਹੁੰਚ ਗਏ ਅਸੀਂ ਗਰਾਊਂਡ ਦੇ ਵਿੱਚ।
ਸਾਡੇ ਐਕਟਰ ਦੇਖ ਲਓ,
ਆ ਪ੍ਰੈਕਟਿਸ ਕਰਨ ਲਈ ਇਹਨਾਂ ਨੂੰ ਬੁਲਾਇਆ ਸੀ ਗਰਾਊਂਡ ਤੇ, ਤੇ ਜਾ ਕੇ ਪਹਿਲਾਂ ਹੀ ਝੂਟੇ ਲੈਣ ਲੱਗ ਪਏ।
ਇਹਨਾਂ ਦੇ ਬੱਚਿਆਂ ਦੀਆਂ ਹਰਕਤਾਂ ਆ ਦੇਖ।
ਇੱਧਰ ਦੇ ਪਹਿਲੀ ਵਾਰੀ ਝੂਟੇ ਵੇਖੀ
ਇਹਦੀ ਜੇ ਕਾਪੀ ਗਵਾਚ ਗਈ ਤਾਂ ਨੋਟ
ਕਾਫੀ। ਆਹੋ
ਇਹਦੇ ਵਰਗੀ ਬਾਅਦ 'ਚ ਚੀਕਾਂ ਮਾਰਨ ਦੀ ਹੁੰਦੀ ਹੈ ਕਿ ਮੈਨੂੰ ਥੱਲੇ ਲਾਓ।
ਯਾਰ, ਜਿਹਨੂੰ ਘੁਮਾ ਦਈਏ। ਉਹ ਤੁਸੀਂ ਪ੍ਰੈਕਟਿਸ ਕਰਨ ਆਏ ਹੋ?
ਮੇਰੀ ਗੱਲ ਮੇਰੀ ਗੱਲ ਸੁਣੋ, ਇਸੇ ਹਰਕਤਾਂ ਕਰਕੇ ਨਾ ਉਦੋਂ ਗਾਰਡ ਦੇ ਇੱਥੇ ਸਾਰੇ ਬੱਚੇ ਭਜਾਏ ਸੀ ਕਿ ਤੁਸੀਂ ਜਵਾਕਾਂ ਦੇ ਝੂਲੇ ਖਰਾਬ
ये प्रैक्टिस। यार चलो Skit करो गाइस।
ਹਾਂ, ਸੱਚੀ ਭਜਾਏ ਸੀ।
ਕਰਨ ਆਏ ਜੇ।
ਇੱਕ ਇੱਕ ਵਾਰ ਮੈਂ ਵੀ ਜਵਾਕ।
और गलती आपकी क्यों लगाए हैं?
ਮੈਂ ਵੀ
ਦੇਖਿਆ, ਦੇਖ ਉਹਦੀ, ਉਹ ਦੇਖ।
भाई बस कर दो, इनको बोलो बस करो यार, प्लीज बस कर दो, Skit करनी है।
मेरी तो सुन नहीं रहे आप, मेरी नहीं सुन रहे आप, सुना लो यार।
अभी तो तू भी चढ़ी हुई थी।
चलो उतरो गाइस, बस हो गई।
बस हो गई।
ऐसे बच्चे देखे आपने मास्टर्स वाले?
ਬਸ ਬਸ, ਸ਼ਗਨਾਂ ਦਾ
चलो चलो चलो।
ਉੱਥੇ ਕਹਿੰਦੇ ਜੇ ਕਿਸੇ ਨੇ ਵਿਆਹ ਨਾ ਕਰਾਉਣਾ ਹੋਵੇ ਮੈਮ, ਤੁਹਾਨੂੰ ਨੂੰ ਦਿਨ ਸ਼ਗਨਾਂ ਦੇ ਲਈ
ਗੋਲਡਨ।
ਡਾਇਰੈਕਟਰ ਵਿਚਾਰਾ ਕਲਪ ਚੁੱਕਿਆ ਹੋਇਆ ਪੂਰੀ ਤਰ੍ਹਾਂ।
दो पराठे खा के भी भुੱਖ ਲੱਗੀ ਇਹਨੂੰ ਤੇ।
पेशेंट अपने असली रूप में।
आप अपने काम पे ध्यान दे। मैं सुंदर आ रही हूँ गाइस।
ਭੈਣੇ, ਭੈਣੇ, ਆ ਜਾ ਭੈਣੇ।
किया गया तुमने, मेरे को समझाओ सही।
ਇੱਥੇ ਪੇਸ਼ੈਂਟ ਹੋਏਗਾ ਕਿਉਂਕਿ ਇਹਦੀ ਚਾਦਰ ਹੈ, ਉਹਦੀ ਪ੍ਰਾਈਵੇਸੀ ਹੈ। ਤੁਸੀਂ ਪਿੱਛੇ ਇੱਥੇ ਜਾਓ, ਤੁਸੀਂ ਥੋੜਾ ਅੱਗੇ ਆ ਜਾਓ, ਥੋੜਾ ਅੱਗੇ ਆ ਜਾਓ।
ये क्या चल रहा है?
अच्छा, ये वो टेक के लिए है।
ਹਾਂ, ਤੇ ਆ ਇੱਥੇ ਇਹ ਨਾਰਮਲੀ ਕੀ
क्या
ये हमारा साइकोलॉजिस्ट खुद सदमे में लग रहा है।
ਮੈਂ ਬਲਜੀਤ ਮੈਮ ਦੇ ਡਾਇਲੌਗਸ ਯਾਦ ਕਰੀ, ਕਿਹੜੇ ਕਿਹੜੇ ਮਾਰਨੇ, ਮੈਂ ਕਿਸ ਐਟੀਟਿਊਡ ਚ ਬੋਲਣਾ ਹੈ, ਕਿਹੜਾ ਡਾਇਲੌਗ ਮਾਰਨਾ ਹੈ।
ਬਸ ਆਹੀ ਕਲਿੱਪ ਕਰਕੇ ਮੈਮ ਨੂੰ ਕਹਿਣਾ ਤੁਹਾਨੂੰ ਵਲੋਗ ਵੇਖਣਾ ਪੈਣਾ ਵਾ।
ਯੈਸ ਮੈਮ, ਹਮ ਠੀਕ ਹੈ।
ਮੈਂ ਨਹੀਂ ਠੀਕ ਕਿ ਮੇਰੇ ਬਾਤ ਨਹੀਂ ਸੁਣਦੇ ਬਾਈ।
ਉਹ ਪਿੱਛੇ ਡਾਂਡੀਆਂ ਖੇਡਣ ਦੀ।
ਆ ਨਾਟੀ ਵੀ ਕਰਦੀ ਆ ਗਾਇਸ।
ਯਾਰ, ਮੈਨੂੰ ਦਿਖਾਈ ਕਰਕੇ ਹੱਸੀ ਤਾਂ ਮਾੜਾ ਜਿਹਾ।
ਤੇਰਾ ਰੋਲ ਕੀ ਹੈ?
ਇੱਧਰ ਆ ਜਾਓ,
ਗਾਇਸ, ਮੇਰਾ ਰੋਲ ਪਰ ਇਹਦੇ ਭਰਾ ਦਾ ਹੈ ਤੇ ਮੈਂ ਬਹੁਤ ਭੜਾਸ ਕੱਢਾਂਗੀ ਆਪਣੀ।
ਇੱਧਰ ਆਓ ਬਈ, ਇੱਧਰ।
ਤੈਨੂੰ ਤੇਰੇ ਵਾਲਾ ਹੀ ਕਰੈਕਟਰ ਮਿਲਿਆ ਹੋਇਆ।
ਪੂਰੇ ਪੂਰੇ ਦਿਨ ਚ ਜਿੰਨੀ ਮੈਂ ਫਰਸਟ੍ਰੇਟਡ ਹੋਈ ਨੇ, ਉੱਥੇ ਆ ਕੇ ਮੈਂ ਕੱਢ।
ਹਾਂ, ਇਹ ਫਿਰ ਉਧਰ ਬੈਠੇ ਨੇ ਪਿੱਛੇ ਉਹਨਾਂ ਦਾ ਕਮਰਾ, ਤੁਸੀਂ ਆ ਕੇ ਪਹਿਲਾਂ ਉਹਨਾਂ ਨੂੰ ਚਲੋ ਕਰੋ ਸ਼ੁਰੂ।
ਅਰਪਣਾ ਗਾਇਸ, ਇਹ ਪੰਡਿਤ ਬਣੀ ਹੋਈ ਹੈ, ਪੰਡਿਤ।
चलो फोन चला रही हूँ, ठीक है।
ਕੀ ਹੁੰਦਾ
ਇਹ ਡਾਇਰੈਕਟਰ ਸਾਹਿਬ ਖਿਜੇ ਪਏ ਆ ਸਾਡੇ ਤੇ ਬਹੁਤ ਜ਼ਿਆਦਾ, ਕਿਉਂਕਿ ਅਸੀਂ ਇਹਨਾਂ
नमस्ते बेटा, कैसे हो आप?
ਨਾ ਇਹਨਾਂ ਦਾ ਕੰਮ ਨਹੀਂ
ਹਜੇ
ਦੀ ਗੱਲ ਹੀ ਨਹੀਂ
ਕਰਦੇ ਹੋਏ।
ਖਿਜੇ, ਹਜੇ ਤੁਸੀਂ ਉਹਨਾਂ ਦਾ
ਮੰਨਦੇ ਪਏ।
इतने दिनों बाद।
ਖਿਜਿਆ ਰੂਪ ਨਹੀਂ ਵੇਖਿਆ।
ਸਹੀ ਗੱਲ, ਖਿਜੇ ਰੂਪ ਤੇ ਕਿਸੇ ਨੇ ਵੀ ਨਹੀਂ ਵੇਖਿਆ।
ਦੇਖਣਾ ਵੀ ਨਹੀਂ ਚਾਹੁੰਦੀ ਹਾਂ, ਰੱਬ ਮਿਹਰ ਕਰਿਓ।
तो सुन नहीं रहा
ਮੈਂ ਸੁਣ ਰਹੀ, ਕਰੋ ਕਰੋ।
नमस्ते बेटा, कैसे हो आप? ठीक, आप बताओ। बढ़िया। और इतने दिनों बाद? रिया अपने कमरे में है, जाओ मिल लो।
ਮੇਰੀ ਗੱਲ ਸੁਣੋ, ਜੇ ਇੱਧਰ ਆਡੀਅੰਸ ਹੋਏਗੀ ਤੇ ਤੁਸੀਂ ਉਹਨਾਂ ਸਾਹਮਣੇ ਇੰਝ ਖੜੇ ਹੋਵੋਗੇ?
क्या है?
ਜੇ ਆਡੀਅੰਸ ਇੱਧਰ ਆਵਾ, ਉਹਨਾਂ ਸਾਹਮਣੇ ਅਸੀਂ ਇੰਝ ਖੜੇ ਹੋਵਾਂਗੇ ਕਿ ਇੰਝ ਖੜੇ ਹੋਵਾਂਗੇ?
सामने।
ਤੁਸੀਂ ਇੱਧਰੋਂ ਤੁਸੀਂ ਇੰਝ ਮਿਲਦੇ ਪਏ ਤੇ ਤੁਸੀਂ ਇੰਝ ਵੀ ਮਿਲ ਸਕਦੇ ਹੋ।
So sorry, so sorry, sorry.
ਇੱਧਰ ਮਿਲੋ, ਇੱਧਰ ਉਧਰ ਨਹੀਂ ਆਉਣਾ।
ठीक है, हाँ वैसे ये सही बात है, ये चीज़ तो देखनी पड़ेगी।
ਦੇਖ ਲਿਆ, ਆ ਜਾਓ, ਆ ਜਾਓ, ਆ ਜਾਓ, ਦੁਬਾਰਾ ਆ ਜਾਓ। ਸਾਹਮਣੇ ਆ
नमस्ते आंटी जी। नमस्ते बेटा, कैसे हो आप? ठीक, आप बताओ। बढ़िया। और क्या चल रहा है आजकल? बस कुछ नहीं, इतने दिनों बाद। हाँ, मैं बस घूमने गई थी। अच्छा, तो घर पे सब ठीक है? हाँ जी। आंटी रिया कहाँ है? रिया अपने कमरे में, जाओ मिल लो। ठीक है, मिलाती हूँ। ठीक है।
ਕੋਈ ਕਦੀ ਮੰਮੀ ਨੇ ਵੇਖਿਆ ਉਹ ਉਧਰ ਕਮਰੇ ਮੇ ਹੈ, ਕਿੰਨਾ ਉਹ ਥੋੜਾ ਲੱਗਦਾ ਨਾ ਫੀਲ ਜਿਹਾ। ਇੱਧਰ ਹੀ ਬਿਲਕੁਲ ਨਹੀਂ ਖੜੇ ਹੋਣਾ। ਉਹਦੇ ਬੱਚੀ ਆ, ਤੁਸੀਂ ਮੰਮੀ ਆ।
हाँ मैं बच्ची हूँ, मैं तो ऐसे ਮੰਮੀ ਇਹਨੇ ਬਹੁਤ ਦੁਖੀ ਕੀਤਾ ਹੈ ਜੀ। ਕੀ ਹੋ ਗਈ ਹਾਂ ਮੈਂ, ਹੱਥ ਹੀ ਧੋਂਦੀ ਰਹਿੰਦੀ ਹੈ ਬਸ, ਪਾਣੀ ਖਤਮ ਕਰਤਾ ਇਹਨੇ ਸਾਡੇ ਘਰ।
ਜੇ ਕਿਤੇ ਇੰਨੀ ਵਧੀਆ ਐਕਟਿੰਗ ਸੱਚੀ ਮੁੱਚੀ ਕਰਨ।
ਸਾਡੇ ਸਾਹ ਸੁਕਾਤੇ ਇਹਨੇ ਬੋਲ ਬੋਲ ਕੇ, ਬੋਲ ਬੋਲ ਕੇ ਟਿੱਡੀ ਜੀ ਨੇ।
ਇਹ ਪ੍ਰੈਕਟਿਸ ਹੋ ਰਹੀ ਹੈ।
ਕਰੀ ਦੀ ਉਹ ਪੰਜਾਬੀ ਕੀ ਇਹਨੇ ਦੁਖੀ ਕੀਤਾ ਹੈ, ਖਾ ਖਾ ਕੇ ਮੋਟੀ ਹੋਈ ਜਾਂਦੀ, ਕੰਮ ਕਰਦੀ ਨਹੀਂ ਹੈ। ਸਾਨੂੰ ਕਰਨਾ ਪੈਂਦਾ, ਸਾਡਾ ਸਾਰਾ ਕੁਝ ਜਾਈ ਜਾ ਰਿਹਾ ਹੈ।
मम्मी, ऐसे नहीं बोलते। मम्मी, साइकोलॉजिस्ट के सामने ऐसे बातें कर रहे हो आप।
और मैं वो आप सुन नहीं रहना, कान बंद कर लो।
चलो यार, प्लीज सीरियस।
ਹਾਂਜੀ।
ਨਹੀਂ ਦੱਸੀ।
नहीं,
1, 2, 3 and
भाई मेरे को प्रॉब्लम नहीं, उसको है, आपको क्या है?
ठीक है, ਕੌਨਸ਼ੀਅਸ ਪਤਾ ਨਹੀਂ ਕੀ
ਚਲੋ ਕੋਈ ਨਹੀਂ, ਗਲਤੀ ਹੋ ਗਈ ਯਾਰ।
वो भी मैम ने ऐसे होना।
ਡਿਸਾਈਡ ਕਰ ਲਿਆ ਹੈ।
नहीं नहीं, इंसान गलतियों का पुतला है भाई, हो जाती है।
हाँ, मेरी बेटी से भी तो हो ही रही कितने टाइम से।
ਪਤਾ ਮੈਂ ਰੈਡ ਕੌਨਸ਼ੀਅਸ ਕੀ ਕੀ ਡਿਸਾਈਡ ਕਰ ਰਿਹਾ ਇਸ ਟਾਈਮ। ਬੋਲਾਂ ਮੈਂ?
ਚਲੋ ਚਲੋ ਭਾਈ।
1, 2, 3 ਐਂਡ ਸਟਾਰਟ। ਹਾਂਜੀ, ਕੀ ਪ੍ਰੋਬਲਮ ਆ ਰਹੀ ਹੈ ਜੀ ਇਹਨੂੰ?
ਇਹ ਚਿੜੀ ਚਿੜੀ ਰਹਿੰਦੀ ਹੈ ਜੀ ਪੂਰਾ ਦਿਨ ਤੇ ਕਿਸੇ ਨਾਲ ਵੀ ਚੰਗੇ ਤਰੀਕੇ ਨਾਲ ਗੱਲ ਨਹੀਂ ਕਰਦੀ ਹੈ। ਜਦੋਂ ਕੋਈ ਕੰਮ ਬੋਲੋ ਤਾਂ ਉਹ ਕਰਦੀ ਨਹੀਂ ਹੈ। ਦੁਖੀ ਕੀਤਾ ਹੈ ਮੈਂ।
ਕਾਲਜ ਜਾਂਦੀ ਰੈਗੂਲਰ? ਕਾਲਜ ਜਾਂਦੀ ਰੈਗੂਲਰ?
ਜਾਂਦੀ ਹੈ।
ਘਰ ਆ ਕੇ ਕੀ ਰੂਟੀਨ ਹੈ?
ਘਰ ਜੀ ਰਹਿੰਦੀ ਹੈ ਜੀ ਪੂਰਾ ਦਿਨ,
डायरेक्टर साहब, आप हंस नहीं सकते।
ਕਿਉਂ ਨਹੀਂ ਹੱਸ ਸਕਦੇ? ਡਾਇਰੈਕਟਰ ਦੀ ਫੀਲਿੰਗਸ ਨਹੀਂ ਹੁੰਦੀਆਂ?
ਘਰ ਨਾਲ ਗੱਲ ਨਹੀਂ ਕਰਦੀ
ਅਸੀਂ ਹੱਸ
ਨਾ ਨਾ,
ਚੰਗੇ ਤਰੀਕੇ ਨਾਲ,
ਨਹੀਂ ਸਕਦੇ? ਸਾਡੇ
ਤੁਸੀਂ ਔਨ
ਕੋਈ ਕੰਮ ਬੋਲੋ ਤਾਂ ਉਹ
ਦੰਦ ਨਹੀਂ ਲੱਗੇ?
ਵਰਕ ਨਹੀਂ, ਔਨ ਵਰਕ ਤੁਸੀਂ ਦੰਦ ਘਰ ਛੱਡ ਕੇ ਆਏ।
ਕਰਦੀ ਕਮਰੇ 'ਚ ਹੀ ਰਹਿੰਦੀ ਹੈ ਜੀ।
ਕਾਸ਼ ਐਸੇ ਹੋ ਸਕਤਾ, ਨਵੇਂ ਲੱਗ ਸਕਦੇ ਤਾਂ ਮੈਂ ਸ਼ਾਇਦ ਉਹ ਵੀ ਲਵਾ ਲੈਂਦੀ।
ਜਾਂਦੀ ਹੈ।
ਘਰ ਆ ਕੇ ਬਸ ਇੰਨੇ ਆਪਣਾ ਕੰਮ ਕਰਨਾ।
ਨੋ ਕਮੈਂਟਸ ਔਨ ਮੇਰੇ ਦੰਦ ਬ్రో। ਮੈਨੂੰ ਲੱਗਦਾ OCD ਸੁਣ ਸੁਣ ਕੇ ਹੀ ਹੋਏ ਨਹੀਂ ਸਾਨੂੰ।
ओए, मैम ने कहा था OCD genetically है, इसको भी है OCD।
ਕੀ ਕਹਾ? ਹਾਂ,
ਮੈਂ ਨਹੀਂ ਹੱਥ ਧੋਤੇ।
ਮੈਂ ਸਵੇਰ ਦੇ ਹੱਥ ਨਹੀਂ ਧੋਤੇ।
ਹਾਂ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ ਜੀ, ਇਹ ਪੂਰਾ ਦਿਨ ਹੱਥ ਹੀ ਧੋਂਦੀ ਰਹਿੰਦੀ ਹੈ, ਪਾਣੀ ਦੇ ਨਾਲ ਕੋਈ ਵੀ ਚੀਜ਼ ਛੂੰਹਦੀ ਹੈ ਤੇ ਉਸ ਤੋਂ ਬਾਅਦ ਹੱਥ ਹੀ।
गाइस, हम लोग सदमे में हैं।
ਬਹੁਤ ਕੰਮ ਇਕੱਠਾ ਹੋਇਆ।
ਸਾਨੂੰ ਕਿਸ ਗੱਲ ਦਾ ਸਦਮਾ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਰੱਬ ਕਰਦਾ ਮੈਡਮ ਦਾ ਮੂਡ ਚੇਂਜ ਹੋ ਜਾਏ, Skit ਕੈਂਸਲ ਕਰਾਂਗੇ।
ਸਹੀ।
ਇਹ ਤੇ ਗੱਲ ਹੈਗੀ, ਜੇ ਪ੍ਰੈਕਟਿਸ ਕਰਨੀ ਸਿਰ ਦਰਦ ਬਹੁਤ ਲੱਗਦੀ ਆ।
ਆਹ ਦੇਖੋ ਗਾਇਸ, ਜੋੜੀਆਂ ਦੇ ਮਜ਼ੇ ਲੱਗ ਰਹੇ ਨੇ, ਸਾਡੇ ਤਾਂ ਨਾ ਬੇੜਾ ਹੀ ਬੈਠਾ ਹੋਇਆ।
ਕਿੱਡੀ ਫੀਲਿੰਗ ਜਾਗਣ ਦੀ ਇਹਦੀ। ਸੋ ਅਸੀਂ ਉਧਰੋਂ ਪ੍ਰੈਕਟਿਸ ਪ੍ਰੈਕਟਿਸ ਕਰਕੇ, ਸਿਰ ਖਪਾਈ ਕਰਕੇ ਤੇ ਸਿਰ ਦਰਦੀ ਲਾ ਕੇ ਆ ਚੁੱਕੇ ਹੋਏ ਆ।
ਬਾਤੋਂ ਮੈਂ ਪਤਾ ਨਹੀਂ ਚਲਾ। ਹੁਣ ਸਾਡੇ ਰੇੜਨ ਵਾਲੀ ਹਾਲਤ ਹੋ ਗਈ ਹੋਈ ਹੈ ਸਾਨੂੰ।
ਹੁਣ ਲੱਤਾਂ ਵੀ ਪੂਰੀਆਂ ਦੁਖਦੀਆਂ ਪਈਆਂ।
ਹੁਣ ਤੇ ਜੱਸੋ ਜੀ ਸਾਡੇ ਨੂੰ ਬਚਾ ਸਕਦੇ ਨੇ।
ਦੇ ਪਰਮਾਤਮਾ ਦੇ ਸ਼ਕਤੀ ਦੇ ਸਾਨੂੰ ਤੁਰਨ ਦੀ, ਹੇ ਸ਼੍ਰੀ ਰਾਮ।
ਸਹੀ ਗੱਲ ਹੈ। ਹੇ ਪ੍ਰਭੂ, ਹੇ ਪਰਮਾਤਮਾ, ਹੇ ਸ਼੍ਰੀ ਰਾਮ। ਕਿੱਦਾਂ ਕਰਦੇ ਹੁੰਦੇ ਏਦਾਂ?
ਅਸੀਂ ਕਿੱਥੋਂ ਆਰਟਸ ਕੈਫੇ ਤੋਂ ਉੱਥੇ ਰੈਜ਼ੀਡੈਂਸ਼ੀਅਲ ਏਰੀਆ ਤੱਕ ਤੁਰ ਕੇ ਗਏ ਆ।
ਉਹ ਜੀਤ।
ਬੜਾ ਪਰਸਨਲ ਹੋ ਰਹੇ ਹੋ।
समझ रहे हो?
ਮੈਂ ਬਹੁਤ ਕੁਝ ਸਮਝਦੀ ਪਈ ਆ।
हाँ, बस समझदार ही चाहिए बंदे हमें।
ਕਹਿੰਦੇ ਸਮਝਦਾਰ ਨੂੰ ਇਸ਼ਾਰਾ ਕਾਫੀ। ਸਮਝਦਾਰ ਤੇ ਮੈਂ ਬਥੇਰੀ ਆ, ਹਨਾ ਵੀ।
गाइस, बच्चों के साथ मत्था मार मार के हमारे खुद का मत्थे में टोया पड़ गया।
ਸੱਚੀ ਸਿਰ ਦੁਖਣ ਦਿਆ ਹੀ ਹੁਣ ਇੰਨਾ ਬੋਲ ਕੇ, ਲੱਤਾਂ ਵੱਖਰੀਆਂ ਦੁਖਣ ਦੀਆਂ ਤੇ ਤੁਰ ਕੇ ਵੱਖਰਾ ਜਾਣਾ ਪੈਂਦਾ।
ਬੱਚਿਆਂ ਨਾਲ ਹਫਤਾ 10 ਦਿਨ ਉਹਨਾਂ ਨੇ ਬੁਲਾਉਣਾ ਹੀ ਨਹੀਂ ਸਾਨੂੰ, ਗੱਲ ਹੀ ਖਤਮ।
ਨਹੀਂ ਨਹੀਂ, ਉਹ ਗੱਲ ਵੱਖਰੀ, ਸੀਰੀਅਸ ਗੱਲ ਹੋਵੇ ਤੇ। ਪਰ ਮੈਨੂੰ ਉਦੋਂ ਵੀ ਤੁਰਦੀ ਫਿਰਦੀ ਨੂੰ ਚਪੇੜ ਪੈ ਜਾਂਦੀ ਆ। ਮੈਂ ਉਦੋਂ ਮੰਮਾ ਵਿਰਾਜ ਦੀ ਨਜ਼ਰ ਉਤਾਰਨ ਦੇ, ਮੈਨੂੰ ਕਹਿੰਦੇ ਉਰੇ ਤੇਰੀ ਵੀ ਲਾਦਾ,
गाइस, हम अपने घर वालों के दुख रिवील कर रहे हैं।
ਚੁਗਲੀਆਂ ਹੋ ਰਹੀਆਂ ਤੇ ਦੁੱਖ ਵੰਡੇ ਜਾ ਰਹੇ।
ਮੈਂ ਕਹਿੰਦਾ ਉਰੇ ਤੇਰੀ ਵੀ ਲਾਦਾ। ਮੰਮਾ ਖੜੇ, ਮੈਂ ਉਹਨਾਂ ਤੋਂ।
ਤੇ ਮੰਮੀ ਦੇ ਏਦਾਂ ਏਦਾਂ ਕਰਦੀ, ਮੇਰੀ ਮੰਮੀ ਕਹਿੰਦੀ ਦਫਾ ਹੋ ਮੇਰੇ ਲੱਗ ਕੀ ਚਿੰਬੜਦੀ ਰਹਿੰਦੀ ਆ ਨਾਲ, ਤੈਨੂੰ ਅਕਲ ਹੀ ਨਹੀਂ ਹੈਗੀ।
ਜਸਟ ਦ ਮੋਮੀ ਥਿੰਗਸ। ਤੇ ਅਸੀਂ ਹੁਣ ਚੱਲੇ ਘਰੋਂ ਘਰੀ,
ਯਾ ਗਾਇਸ, ਅਸੀਂ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ। ਹੁਣ ਅਸੀਂ ਤੁਹਾਨੂੰ ਅਗਲੇ ਵਲੌਗ 'ਚ ਮਿਲਦੇ ਹਾਂ।
ਮਿਲਾਂਗੇ ਫਾਈਨਲ ਵਾਲੇ ਵਲੋਗ 'ਚ।
ਹਾਂਜੀ, bye bye.
Yes, bye bye.
Bye Navneet.
Bye.